ਇਟਲੀ ਤੋਂ ਹਾਂਜੀ ਸਤਿ ਸ੍ਰੀ ਅਕਾਲ ਸਲਾਮ ਅਦਾਬ ਨਮਸਕਾਰ ਅੱਜ ਹੈਗਾ ਜੀ ਬੁੱਧਵਾਰ ਸ਼ਾਮ ਦੇ 9 ਵਜੇ ਗੀ ਫੋਨ ਹੁਣੇ ਖੁੱਲਿਆ ਪਹਿਲਾ ਫੋਨ ਹੀ ਆਇਆ 6 ਦੇ ਇਟਲੀ ਦਾ ਨੰਬਰ ਹੈ ਹੈਲੋ ਸਤਿ ਸ੍ਰੀ ਅਕਾਲ ਅੰਕਲ ਜੀ ਸਤਿ ਸ੍ਰੀ ਅਕਾਲ ਬੇਟਾ ਸਤਿ ਸ੍ਰੀ ਅਕਾਲ ਹੋਰ ਕਿੱਦਾਂ ਆਲ ਚੱਲ ਵਧੀਆ ਵਧੀਆ ਤੁਸੀਂ ਦੱਸੋ ਕਿਵੇਂ ਹੋ ਚੀਕਾ ਸਾਦਨਾ ਤੱਕ ਬਹੁਤ ਵਧੀਆ ਲੱਗਾ ਸੀ ਘਰੇ ਤੇ ਤੁਸੀਂ ਕਹਿੰਦੇ ਸੀਗੇ ਦਾੰਦ ਢਿੱਲਾ ਕਰਦੇ ਹੋ ਪੱਟ ਮੈਂ ਅੱਛਾ ਥੈਂਕ ਯੂ ਥੈਂਕ ਯੂ ਬੇਟਾ ਥੈਂਕ ਯੂ ਵਧੀਆ ਲੱਗਿਆ ਤੈਨੂੰ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਹੋਠੀ ਹੋ ਕਿਵੇਂ ਅਸੀਂ ਠੀਕ ਠਾਕ ਜੀ ਹਾਂਜੀ ਹਾਂਜੀ ਠੀਕ ਠਾਕ ਜੀ ਵਧੀਆ ਹਾਂ ਜੀ ਅਤਲੀ ਤੋਂ ਬੋਲ ਰਹੇ ਹਾਂ ਦਾ ਹੈਗੇ ਪਿੰਚੋ ਨਮਸ਼ਹਿਰ ਤੋਂ ਆ ਜੀ ਹਾਂਜੀ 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 ਮੈਂ ਪਛਾਣ ਲਿਆ ਸੀ ਨੰਬਰ ਤੁਹਾਡਾ ਹਾਂਜੀ ਹਾਂਜੀ ਦੋਆਬੇ ਤੋਂ ਹੀ ਹਾਂ ਜੀ ਇੱਥੇ ਅਤਲੀ ਜੀ ਰਹਿੰਦੇ ਹਾਂ ਜੀ ਤੁਹਾਡਾ ਨਾਟਕ ਦੇਖੀਦਾ ਰੋਜ਼ ਥੈਂਕ ਯੂ ਥੈਂਕ ਯੂ ਵੈਰੀ ਥੈਂਕ ਯੂ ਹਾਂਜੀ ਜਦੋਂ ਵੀ ਤੁਸੀਂ ਬਣਾਉਨੇ ਆ ਧੰਨਵਾਦ ਤੁਹਾਡਾ ਇੱਕ ਮੈਨੂੰ ਯਾਦ ਆ ਤੁਹਾਡਾ ਕਾਲੀ ਜੀ ਵਾਲਾ ਦੇਖਿਆ ਸੀ ਜਦੋਂ ਤੁਸੀਂ ਮੋਟਰਸਾਈਕਲ ਤੇ ਡਿਗੇ ਸਗੇ ਉਦੋਂ ਬਹੁਤ ਬੜਾ ਹਾਸਾ ਆ ਬੇ ਹਾਸਾ ਆ ਅੱਛਾ ਅੱਛਾ ਹਾਂਜੀ ਹਾਂਜੀ ਜੀ ਬਣਾਉਨੇ ਆ ਤੁਸੀਂ ਲੇ ਜਦ ਵੀ ਆਉਂਦਾ ਤੁਹਾਡੀ ਅਡੀਕ ਜੀ ਲੈਣੇ ਆ ਵੀ ਕਦੋਂ ਤੁਸੀਂ ਆ ਮਰੋਨੇ ਆ ਧੰਨਵਾਦ ਜੀ ਧੰਨਵਾਦ ਹਾਂ ਜੀ ਵਧੀਆ ਜੀ ਸਮਝ ਆਲਮੀ ਉਹ ਬਧੀਆ ਲੱਗਦਾ ਜੀ ਤੁਹਾਡੇ ਦੇਖਦੇ ਅਸੀਂ ਰੋਜ਼ ਅੱਛਾ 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 ਥੈਂਕ ਯੂ ਬੇਰੇ ਥੈਂਕ ਯੂ ਤੁਸੀਂ ਕਿਵੇਂ ਹੋ ਜੀ ਠੀਕ ਠਾਕ ਹਾਂ ਜੀ ਹਾਂ ਜੀ ਠੀਕ ਠਾਕ ਜੀ ਵਧੀਆ ਵਧੀਆ ਐ ਹੋਰ ਬਿੰਦਰ ਭਾਜੀ ਨਹੀਂ ਆਉਂਦੇ ਚ ਲੈਣਦੇ ਤੁਸੀਂ ਹੁਣ ਉਹਨਾਂ ਨੂੰ ਕੰਮ ਹੈ ਜੀ ਹਜੇ ਅੱਛਾ ਜੀ ਹਾਂ ਜੀ ਹਾਂ ਜੀ ਹਾਂ ਜੀ ਹਜੇ ਹੋਸ ਹੈ ਨਹੀਂ ਸਾਡੇ ਕੋਲੇ ਬਾਹਰ ਨੇ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ ਹੋਰ ਕਿੱਦਾਂ ਠੀਕ ਠਾਕ ਹਾਂਜੀ ਹਾਂਜੀ ਬਿਲਕੁਲ ਠੀਕ ਆ ਹਾਂਜੀ ਹਾਂਜੀ ਵਧੀਆ ਜੀ ਹੈਲੋ ਅੱਛਾ ਹਾਂਜੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋਰ ਕਿੱਦਾਂ ਠੀਕ ਠਾਕ ਹਾਂਜੀ ਹਾਂਜੀ ਠੀਕ ਠਾਕ ਜੀ ਚੜ੍ਹਦੀ ਕਲਾ ਹਾਂ ਜੀ ਤੁਹਾਡਾ ਦੇਖ ਕੇ ਦੱਸ ਘਾਤੀ ਸਾਰਾ ਲੜਾਈ ਦਾ ਨਾ ਲੜਾਈ ਹੋ ਗਈ ਲੱਗਦੀ ਕਿ ਤੱਕੀ ਗਾਣੇ ਆ ਇਹ ਹੋ ਰਿਹਾ ਹੈ ਹਾਂ ਜੀ ਕਿਹ ਕਿਹ ਨਾ ਟਾਈਆਂ ਕਰ ਤੁਹਾਨੂੰ ਆ ਦੇ ਵੀ ਸਸਤੀ ਕਰ ਇਹ ਤੁਹਾਨੂੰ ਚਾਹੀਦੀ ਸਸਤੀ ਕਰ ਸਸਤੀ ਕਰ ਬੇਟਾ ਸਸਤੀ ਕਰ ਹਾਂ ਠੀਕ OK ਬਾਏ OK ਬਾਏ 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 ਬੇਟਾ ਬਾਏ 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 ਹੈਲੋ ਹੈਲੋ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਹੋ ਠੀਕ ਹੋ ਜੀ ਹਾਂਜੀ ਹਾਂਜੀ ਠੀਕ ਠਾਕ ਜੀ ਹਾਂ ਸਖਪਾਲ ਦੀਦੀ ਕਿਵੇਂ ਜੀ ਹਾਂਜੀ ਹਾਂਜੀ ਠੀਕ ਠਾਕ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋ ਠੀਕ ਹੋ ਜੀ ਹਾਂਜੀ ਹਾਂਜੀ ਠੀਕ ਠਾਕ ਜੀ ਵਧੀਆ ਅਸੀਂ ਬਹੁਤ ਟਾਈਮ ਦੇ ਗੱਲ ਕਰਨਾ ਸਰਦੇ ਤੁਹਾਡਾ ਫੋਨ ਹੀ ਨਹੀਂ ਲੱਗਦਾ ਸੀ ਅੱਛਾ ਹਾਂਜੀ ਹੋ ਤਾਹੀਂ ਪੱਕਾ ਟਾਈਮ ਰੱਖਤਾ ਨਾ ਜੀ ਹੁਣ ਬੁੱਧਵਾਰ ਦਾ ਬਹੁਤ ਟਾਈਮ ਤੋਂ ਵੀਰ ਜੀ ਤੁਹਾਡਾ ਬਲੌਗ ਦੇਨੇ ਆਉਣੇ ਅਸੀਂ ਅੱਛਾ ਥੈਂਕ ਯੂ ਸੋ ਪਹਿਲਾ ਬਲੌਗ ਨਹੀਂ ਸੀਗਾ ਤੁਸੀਂ ਉਹ ਬੱਕਰੀਆਂ ਦਾ ਰੋਣ ਕੀਤਾ ਸੀ ਹਾਂਜੀ ਹਾਂ ਹਾਂਜੀ ਹਾਂਜੀ ਉਹ ਦੌਂਦੇ ਅਸੀਂ ਦੇਖਦੇ ਆਉਣੇ ਆ ਅੱਛਾ ਹਾਂਜੀ ਹਾਂਜੀ ਧੰਨਵਾਦ ਜੀ ਧੰਨਵਾਦ ਕਿੱਥੋਂ ਆ ਜੀ ਕਿਹੜਾ ਪਿੰਡ ਹੈ ਤੁਹਾਡਾ ਅਸੀਂ ਵੀਰ ਜੀ ਪਤਾ ਨਹੀਂ ਤੂੰ ਆ ਜੀ ਮੋਗੇ ਕੋਲ ਅੱਛਾ ਅੱਛਾ ਨਾਮ ਕੀ ਮੇਰਾ ਨਾਮ ਵੀਰਪਾਲਾ ਜੀ ਅੱਛਾ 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 ਸਾਰੇ ਬਣਾ ਨਹੀਂ ਬੋਲਦੇ ਨੇ ਸਾਡਾ ਬਸ ਸਾਡਾ ਕੋਈ ਗੱਲ ਨਹੀਂ ਗੱਲਬਾਤ ਹੀ ਅੱਜ ਸਾਰੀ ਸਾਡੀ ਇਹ ਬੁੱਧਵਾਰ ਦਾ ਪ੍ਰੋਗਰਾਮ ਰਿਕਾਰਡਡ ਹੁੰਦਾ ਹੈ ਨਾ ਜੀ ਹਾਂਜੀ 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 ਇਹ ਆਉਂਦਾ ਹੁੰਦਾ ਹੈ ਬੁੱਧਵਾਰ ਨੂੰ ਤੇ ਉਹ ਪਿਛਲੀ ਸੱਤੋਂ ਵੀਡੀਓ ਡਿਲੀਟ ਹੋ ਗਈ ਤੇ ਹਾਂਜੀ ਨਹੀਂ ਬੁੱਧਵਾਰ ਨੂੰ ਆਉਂਦੇ ਹੁੰਦੀ ਹੈ ਇਹ ਮਤਲਬ ਇਹ ਹੁਣ ਅਗਲੇ ਬੁੱਧਵਾਰ ਨੂੰ ਆਜੂ ਆਪਣੇ ਹਾਂਜੀ ਹਾਂਜੀ ਠੀਕ ਠਾਕ ਜੀ ਹੋਰ ਮੰਮੀ ਨੇ ਠੀਕ ਹੈ ਵੀਰੇ ਹਾਂਜੀ ਹਾਂਜੀ ਸਾਰੇ ਵਧੀਆ ਜੀ ਚਲੋ ਠੀਕ ਹੈ ਜੀ ਠੀਕ ਹੈ ਓਕੇ ਥੈਂਕ ਯੂ ਥੈਂਕ ਯੂ ਆਪ ਜੀ ਓਕੇ ਜੀ ਥੈਂਕ ਯੂ ਨੇ ਹੈਗੇ ਸੀ ਬਦਨੀ ਕਲਾ ਤੋਂ ਮੋਗੀ ਤੇ ਹੈ ਨਾ ਮੋਗੇ ਕੋਲੇ ਪੈਂਦਾ ਬਦਨੀ ਕਲਾ ਤੋਂ ਭੈਣ ਵੀਰਪਾਲ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਤੁਸੀਂ ਦੱਸਾਂਗੇ ਵੀਰ ਜੀ ਬੋਲਦੇ ਹਾਂ ਹਾਂਜੀ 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 ਹਾਂ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਮੈਂ ਸਤਿ ਪਾਏ ਜੀ ਨੂੰ ਵੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਮੈਂ ਜੀ ਤੁਹਾਡੀ ਬਹੁਤ ਵੱਡੀ ਫੈਨ ਆ ਮੈਂ ਤੁਹਾਡਾ ਕੱਲ ਕਰਨ ਲਈ ਨਾ ਮੈਂ ਬਹੁਤ ਜ਼ਿਆਦਾ ਨਾ ਉਹ ਕਰ ਰਹੀ ਸੀਗੀ ਮੈਂ ਨਾ ਤੁਹਾਡੀ ਭਾਣ ਜੀ ਨੂੰ ਇੱਕ ਮੈਂ ਉਸ ਦਿਨ ਫੋਨ ਆਇਆ ਸੀ ਸੰਡੇ ਵਾਲੇ ਦਿਨ ਹਾਂਜੀ ਅੱਛਾ ਤੁਸੀਂ ਇੰਸਟਾਗ੍ਰਾਮ ਤੇ ਪਾਈ ਹੋਈ ਸੀ ਨਾ ਵੀਡੀਓ ਉਹਨਾਂ ਨੂੰ ਪਰਮਾਰ ਬੁਟੀਕ ਵਾਲੇ ਨੂੰ ਹਾਂਜੀ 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 ਲੈ ਲਿਆ ਸੀ ਠੀਕ ਹੈ ਅੱਛਾ ਉਹ ਦੀ ਵੀ ਕਹਿੰਦੇ ਵੀ ਅੱਜ ਨਹੀਂ ਕੱਲ ਹੋ ਸਕਦੀ ਬੁੱਧਵਾਰ ਨੂੰ ਕਰਿਆ ਹਾਂਜੀ ਹਾਂਜੀ ਉਹਨਾਂ ਨੇ ਕਿਹਾ ਸੀ ਜੀ ਹਾਂਜੀ ਹਾਂਜੀ ਉਹਨਾਂ ਨੇ ਗੱਲ ਕਰੀ ਸੀ ਜੀ ਕਹਿੰਦੇ ਜਦੋਂ ਮੈਨੂੰ ਠੀਕ ਕਾਲ ਤੇ ਫੋਨ ਆਦ ਰਿਹਾ ਮੈਂ ਕਹਾ ਸੌਰੀ ਜੀ ਕਿਉਂ ਬਿਤਾਇਆ ਬਹੁਤ ਜਿਆਦਾ ਮੈਂ ਬਿੰਦਰਵੀਰ ਜੀ ਨੂੰ ਵੀ ਉਹ ਕਰਿਆ ਸੀ ਐਡ ਕਰਾ ਇੰਸਟਾਗ੍ਰam ਤੇ ਵੀ ਤੁਸੀਂ ਮੈਨੂੰ ਐ ਉਹ ਕਰਿਆ ਹੋਇਆ ਹੈ ਕਿ ਮੈਂ ਫੋਲੋ ਕਰਿਆ ਮੈਂ ਤੁਹਾਡੂੰ ਤੇ ਤੁਹਾਡੇ ਬਹੁਤ ਜਿਆਦਾ ਉਹ ਭੇਜਿਆ ਨੇ ਤੁਹਾਨੂੰ ਮੈਸੇਜ ਵੀ ਭੇਜਦੇ ਨੇ ਕੋਈ ਰਿਪਲਾਈ ਨਹੀਂ ਆਇਆ ਹੈ ਅੱਛਾ ਅੱਛਾ ਮੈਸੇਜ ਆ ਵਾਲੇ ਜਾਂਦੇ ਨੇ ਜੀ ਹਾਂਜੀ ਹਾਂਜੀ ਮੈਂ ਥੱਲੇ ਆ ਜਾਂਦੇ ਨੇ ਫਿਰ ਹਾਂਜੀ ਮੈਂ ਕਮ ਇੱਕ ਵਾਰ ਜ਼ਰੂਰ ਗੱਲ ਐਨੀ ਮੈਂ ਕਹਿੰਦੀ ਦੀਦੀ ਜੀ ਨਾਲ ਮੇਰੀ ਮਵਾਦ ਹੀ ਸੁਣਾ ਦੋ ਮੈਂ ਕਹਿੰਦਾ ਤੇ ਵੀ ਮੈਨਹੀਂ ਹੈ ਕਹਿੰਦੇ ਕੋਈ ਨੰਬਰ ਨਹੀਂ ਮੈਂ ਫੋਨ ਕਰੀਕ ਨੂੰ ਕਹਾਂਗਾ ਬੁੱਧਵਾਰ ਅਗਲਾ ਬਣਾ ਬੁੱਧਵਾਰ ਫੇਰ ਪੱਕਾ ਰੱਖ ਲੈਣਾ ਜੀ ਲੈਣੀ ਪੱਕਾ ਰੱਖ ਕੇ ਜੀ ਅਸੀਂ ਬੁੱਧਵਾਰ ਦੇ ਠੀਕ ਹੈ ਜੀ ਤੁਹਾਡੀਆਂ ਵੀਡੀਓਜ਼ ਬਹੁਤ ਹੀ ਵਧੀਆ ਹੁੰਦੀਆਂ ਨੇ ਬਹੁਤ ਜ਼ਿਆਦਾ ਹੀ ਵਧੀਆ ਹੁੰਦੀਆਂ ਨੇ ਮੈਂ ਪਹਿਲਾਂ ਕਰੇ ਨਹੀਂ ਸੀ ਵੀਡੀਓਜ਼ ਦੇਦੀ ਮੈਂ ਤੁਹਾਡੀ ਜਦ ਦੀ ਇੱਕ ਬਹੁਤ ਸਾਲ ਹੋ ਗਏ ਮਤਲਬ ਜਦ ਜਦ ਤੁਸੀਂ ਸ਼ੁਰੂ ਕਰੇ ਨਾ ਪਹਿਲਾਂ ਬੀਬੀਆਂ ਹੁੰਦੀਆਂ ਸੀ ਉਹ ਪੁਰਾਣੇ ਘਰ ਚ ਹਾਂਜੀ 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 ਜਦੋਂ ਉਹ ਮੈਂ ਦੇਖਦੀ ਹਾਂ ਉਸ ਤੋਂ ਬਾਅਦ ਓ ਵੀ ਮੈਂ ਦੇਖਦੀ ਆ ਮੈਂ ਇੰਨੀ ਜ਼ਿਆਦਾ ਵਧੀਆ ਲੱਗਦੀ ਨਾ ਮੈਂ ਤੁਹਾਨੂੰ ਇਹ ਢੇਟ ਇੰਨੀ ਕਰਦੀ ਆ ਮੈਂ ਕੰਮ ਨਵੇਂ ਦੇ ਨਾ ਫਟਾਫਟ 10 ਵਜਣ ਦਾ ਪਹਿਲੇ ਪਹਿਲਾਂ ਕਹਿ ਨਹੀਂ ਵੀ ਕੰਮ ਨਵੇਂਣਾ ਮੈਂ ਅੱਜ ਪਿੰਡੂ ਵਿਰਸਾ ਨਾਲ ਆਉਣਾ ਹਾਂਜੀ ਤੇਰੇ ਹਸਬੰਦ ਨੇ ਕਹਿੰਦੇ ਲੈ ਤੂੰ ਕੀ ਪਾਗਲ ਹੋਈ ਇਹਨਾਂ ਪਿੱਛੇ ਤੈਨੂੰ ਰਿਪਲਾਈ ਦਾ ਕਰਦੇ ਨਹੀਂ ਮੈਂ ਕੋਈ ਨਾ ਮੈਂ ਆਪਣਾ ਕਹਿਣਾ ਵੀ ਦੇਰ ਆਂ ਦੇਰ ਨਹੀਂ ਹੁੰਦਾ ਮੈਂ ਕੋਈ ਕੋਈ ਗੱਲ ਨਹੀਂ ਕਹੀ ਸਾਰੀ ਗੱਲ ਬਾਤ ਹੋਊਗੀ ਅੱਜ ਮੇਰੀ ਅਗਲੇ ਵਿਧਵਾ ਨੂੰ ਸਾਰੀ ਗੱਲ ਬਾਤ ਆਊਗੀ ਠੀਕ ਹੈ ਠੀਕ ਹੈ ਕਿ ਕੋਈ ਕੋਈ ਗੱਲ ਨਹੀਂ ਮੈਂ ਤਾਂ ਉਹ ਤੁਹਾਡੀ ਵਾਹ ਦੀ ਸੌਣੀ ਸੀ ਮੈਂ ਤਾਂ ਮੈਨੂੰ ਬਹੁਤ ਖੁਸ਼ੀ ਆਈ ਤਾਂ ਬਹੁਤ ਖੁਸ਼ੀ ਹੋਈ ਤੁਹਾਡੇ ਬੇਟਾ ਬੇਟੀ ਵੀ ਬਹੁਤ ਜਿਆਦਾ ਨਾਈਸ ਨੇ ਮੈਂ ਵੀ ਉਹਨਾਂ ਦਾ ਉਹ ਦੇਖਿਆ ਸੀਗਾ ਵਲੌਗ ਜਿਹੜਾ ਜਿੱਥੇ ਉਹ ਗਏ ਸੀਗੇ ਹਾਂਜੀ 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 ਬਹੁਤ ਠੀਕ ਹੈ ਸੀ ਹਾਂਜੀ ਹਾਂਜੀ ਮੈਂ ਉਹਨਾਂ ਦਾ ਵੀ ਵਲੌਗ ਦੇਖਿਆ ਸੀਗਾ ਉਹ ਵੀ ਬੀਬੀ ਤੇ ਦੀਦੀ ਬਹੁਤ ਨਾਈਸ ਨੇਗੇ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂਜੀ ਮੈਨੂੰ ਤੁਹਾਡੀ ਫੈਮਿਲੀ ਬਹੁਤ ਜਿਆਦਾ ਨਾਈਸ ਲੱਗਦੀ ਹੈ ਜੀ ਮਗਾ ਦੀ ਸਾਰੇ ਮਤਲਬ ਜਿੰਨੀ ਵੀ ਤੁਹਾਡੀ ਫੈਮਿਲੀ ਵਿੱਚ ਸਾਰੇ ਨਹੀਂ ਬਹੁਤ ਜ਼ਿਆਦਾ ਲਾਈਕ ਕਰਦੇ ਬਹੁਤ ਜ਼ਿਆਦਾ ਪਸੰਦ ਕਰਦੀਆਂ ਮੈਂ ਤੁਹਾਨੂੰ ਧੰਨਵਾਦ ਜੀ ਧੰਨਵਾਦ ਚੰਗੇ ਨੂੰ ਹੀ ਜੰਗੇ ਲੱਗਦੇ ਆ ਜੀ ਅਸੀਂ ਤਾਂ ਮੇਰੇ ਹਸਬੰਦ ਕਹਿੰਦਾ ਜੀ ਮੈਂ ਬੀਬੇ ਦਾ ਫੈਨ ਆ ਨਹੀਂ ਵਧੀਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂ ਠੀਕ ਹਾਂ ਵੀਜੀ ਹਾਂਜੀ ਹਾਂਜੀ ਠੀਕ ਠਾਕ ਜੀ ਹਾਂ ਪਰਨੇ ਠੀਕ ਹਾਂ ਹਾਂਜੀ ਵੀਰੇ ਸਤਿ ਸ਼੍ਰੀ ਅਕਾਲ ਸੱਤਿਕਾ ਆਪਣੇ ਠੀਕ ਹੋਈ ਹੈ ਹਾਂਜੀ ਠੀਕ ਠਾਕ ਵਧੀਆ ਜੀ ਬੇਬੇ ਬਾੜੀ ਸੋਣੀ ਦੱਸਦੀ ਮੈਂ ਤਾਂ ਨੇ ਸਾਰੀ ਵਧੀਆ ਨਹੀਂ ਤੇ ਬੇਬੇ ਨਹੀਂ ਲੱਗੇ ਸ਼ੁਰੂ ਤੋਂ ਹੀ ਜਨਾਂ ਦੀ ਨਾ ਦਾਦੀ ਜੀ ਕੇ ਨਾ ਨਾਨੀ ਜੀ ਕੇ ਉਹਨਾਂ ਦੇ ਬੇਬੇ ਦੀ ਗੱਲ ਮੈਨੂੰ ਇਦਾਂ ਇਹ ਵਰਗੀ ਲੱਗਦੀ ਆ ਮੈਨੂੰ ਲੱਗਦਾ ਇਦਾਂ ਹੀ ਆ ਵੀ ਆਈਂ ਦਾਦੀ ਹੈ ਤਾਂ ਹੀ ਹੋ ਗਈ ਹਾਂਜੀ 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 ਬਿਲਕੁਲ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਹੈ ਸਿਮਰਨ ਮਿੱਤਲਾ ਅੱਛਾ ਬਾਈ ਜੀ ਦਾ ਜਤਿੰਦਰ ਮਿੱਤਲ ਜੀ ਠੀਕ ਹੈ ਠੀਕ ਹੈ ਅੱਛਾ ਅੱਛਾ ਹਾਂਜੀ

ਆਪਾਂ ਪੀਣੇ ਤੋਂ ਬੋਲਦੇ ਸੀ ਆ ਜਿਹੜਾ ਪਿੰਡ ਉਹਦਾ ਹਾਂਜੀ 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 ਤੁਹਾਡਾ ਕਿਹੜਾ ਪਿੰਡ ਹੈ ਜੀ ਕੀ ਨਾਮ ਹੈ ਜਮੀਦਾ ਕਪੂਰਸ ਲਾਵਾ ਭਾਜੀ ਸ਼ੈਰ ਅੱਛਾ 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 ਢਾਡੇ ਢਾਡੇ ਨਾਟਕ ਦੇਖੇ ਵੀ ਸਾਰਾ ਦਿਨ ਹੀ ਬੈ ਗਏ ਮਤਲਬ ਸਾਰੀ ਗੈਬ ਦੀ ਉਹ ਵਧੀਆ ਟੌਣੇ ਪ੍ਰੋਗਰਾਮ ਧੰਨਵਾਦ ਜੀ ਕੀ ਕੀ ਸ਼ੁਭਨਾਮ ਕੀ ਹੈ ਜੀ ਮੇਰਾ ਨਾਮ ਸੋਨੂ ਆ ਜੀ ਉਹਦਾ ਪੱਕਾ ਨਾਮ ਜਸਵੰਤ ਸਿੰਘ ਹੈ ਅੱਛਾ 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 ਜਿੰਪਾਰ ਵਾਲੀ ਮੜੀ ਦਾ ਨਾਮ ਆਵਾ ਗਾਰਿਕ ਵੰਤ ਕੋਰ ਅੱਛਾ ਹਰ ਜੀ ਅਸੀਂ ਬਹੁਤ ਮਤਲ ਸੁਖਪਾਲ ਬਹਿ ਜੀ ਹੋ ਗਏ ਬਾਕੀ ਜੰਨਰੜੀ ਹੋ ਗਏ ਆ ਹੀ ਬੇਗੜ ਰੋਟੀ ਖਾਂਦੇ ਆ ਤੇ ਢਾਡੇ ਨਾਲ ਦੇਖਣਾ ਸਿਰੇ ਢਾਡੇ ਨਾਲੇ ਛੇਤ ਤੋਂ ਸ਼ੁਰੂ ਹੋ ਜਾਂਦਾ ਵਾ ਚਾਮਾ ਦਾ ਘਰਾਂ ਤੱਕ 12 ਵੇ ਦਾ ਘਾੜਾ ਨਾਲੇ ਚੱਲਦਾ ਸਾਡੇ ਘਰ ਧੰਨਵਾਦ ਜੀ ਧੰਨਵਾਦ ਮਿਹਰਬਾਨੀ ਜੀ ਹਾਂ ਜੀ ਬਹੁਤ ਵਧੀਆ ਜੀ ਸੁਣਨਾ ਇੱਕ ਪਰਿਵਾਰਕ ਦੇ ਵਿੱਚ ਬਹਿ ਕੇ ਅੱਜ ਬਹੁਤ ਚੀਜ਼ ਦੇਖ ਰਹੀ ਜੀ ਜਿਹੜੀ ਕੀਤੀ ਹੈ ਬਹੁਤ ਵਧੀਆ ਸਾਡੇ ਬੱਚੇ ਮੇਰੇ ਦੋ ਲੈ ਮੇਰੇ ਦੋ ਬੱਤੀ ਆ ਜੀ ਕੁੜੀ ਮੁੰਡਾ ਵਾ ਮਤਲਬ ਸਾਰੇ ਬਹਿ ਗਏ ਆ ਰਾਮਨਾ ਮਤਲਬ ਦੇਖ ਸਕਦੇ ਪਰਿਵਾਰ ਦੇ ਵਿੱਚ ਬਿਲਕੁਲ ਜੀ ਬਿਲਕੁਲ ਸਾਨੂੰ ਇਹੀ ਗੱਲ ਹੈ ਜੀ ਪਰਿਵਾਰਕ ਚੀਜ਼ ਦੇ ਜੋ ਐਪੀਸੋਡ ਦੇਖਦੇ ਆ ਨਾ ਆਪਾਂ ਨੂੰ ਰਿਮੋਟ ਲੱਭਣ ਦੀ ਲੋੜ ਨਹੀਂ ਪੈਂਦੀ ਹਾਂਜੀ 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 ਬੱਸ ਜੇ ਤੁਹਾਡੇ ਵਾਲਾ ਚੈਨਲ ਲਾ ਲਈਦਾ ਵਾ ਉਹ ਨੈਕਸਟ ਤੋਂ ਨੈਕਸਟ ਮੁੜ ਕੇ ਮਤਲਬ ਇੱਦਾਂ ਚੱਲੀ ਜਾਂਦੇ ਆ ਬਿਲਕੁਲ ਜੀ ਬਿਲਕੁਲ ਕੱਤੀ ਸਾਡਾ ਹੈ ਪਰਿਵਾਰ ਹੈ ਜੀ ਸਾਨੂੰ ਅਸੀਂ ਉਹੀ ਚੀਜ਼ ਜੀ ਬਣਾਵਾਂਗੇ ਨਾ ਜਿਹੜੀ ਪਰਿਵਾਰ ਚ ਦੇਖ ਸਕਦੇ ਨਹੀਂ ਜੀ ਨਹੀਂ ਬਹੁਤ ਵਧੀਆ ਜੱッセ ਭਾਜੀ ਮੈਂ ਕਹਿੰਦਾ ਜੀ ਪਰਮਾਤਮਾ ਤੁਹਾਨੂੰ ਚੰਗੀ ਖਲਾਜ ਰੱਖੇ ਹੋਈ ਏਦਾਂ ਹੀ ਬਣਾਉਂਦੇ ਰਹੋ ਮਿਹਰਬਾਨੀ ਜੀ ਤੁਹਾਡੀਆਂ ਹੀ ਦੁਆਵਾਂ ਨੇ ਹਾਂ ਜੀ ਅਮਰੀਕਾ ਰਾਹੀਂ ਨੇ ਗੱਲ ਕਰਨੀ ਆ ਜੀ ਇਹ ਵੀ ਕਰ ਲੋ ਹਾਂਜੀ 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 ਹਾਂ ਮੈਂ ਸਤਿਕਾਰ ਬਾਈ ਜੀ ਸਤਿਕਾਰ ਕਲਪਨਾ ਸਤਿਕਾਰ ਹਾਂਜੀ ਹਾਂ ਚੱਲ ਜੀ ਠੀਕ ਠਾਕ ਜੀ ਵਧੀਆ ਵਧੀਆ ਹਾਂ ਦੀਦੀ ਠੀਕ ਨੇ ਹੈਲੋ ਹਾਂਜੀ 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 ਗੱਲ ਕਰਨੀ ਮਾਣਾ ਨਾ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ ਮੈਂ ਰਜਵੰਤ ਘਰ ਬੋਲਦੀ ਹਾਂ ਕਪੂਰ ਕਲੇਦ ਅੱਛਾ ਜੀ ਮੈਂ ਕਹਿੰਦੀ ਬਹੁਤ ਜ਼ੋਰ ਡਿਫਾਇਨ ਆ ਮੈਨੂੰ ਤੁਹੀ ਬਹੁਤ ਚੰਗੇ ਲੱਗਦੇ ਆ ਥੈਂਕ ਯੂ ਥੈਂਕ ਯੂ ਕੁੜਾਡੇ ਸਾਰੇ ਹੀ ਸੀਰੀਅਲ ਇੰਨੀ ਖਾਸ ਹਨ ਜਿਹੜੇ ਜਿੱਦਾਂ ਤੁਸੀਂ ਪਿੰਡ ਵਿੱਚ ਬਣਾਉਂਨੇ ਆ ਜਿੱਦਾਂ ਜਿੱਦਾਂ ਢੇਰਿਆਂ ਤੇ ਹੁੰਦੇ ਆ ਉਹ ਬਹੁਤ ਵਧੀਆ ਲੱਗਦੇ ਆ ਮੈਨੂੰ ਕਿਉਂਕਿ ਮੈਂ ਪੇਂਡੂ ਹੀ ਆ ਤੇ ਮੈਂ ਸ਼ਹਿਰ ਤੇ ਰਹੀ ਆ ਅੱਛਾ ਤੇ ਇਸ ਕਰਕੇ ਮੈਨੂੰ ਤੁਹਾਡਾ ਪਿੰਡੂ ਇਸ ਸਭ ਬਹੁਤ ਹੀ ਚੰਗਾ ਲੱਗਦਾ ਧੰਵਾਦ ਜੀ ਹਾਂ ਜੀ ਹੋਰ ਮਾਰਾ ਜੀ ਦਾ ਇਹਾਡੇ ਚੈਨਲ ਨੂੰ ਜੱਦੀ ਕਲਾਚ ਰੱਖੇ ਸਾਈਂਗ ਆਫ ਲੈਕਚਰ ਦਾ ਦਿਨ ਆ ਰਿਹਾ ਮਿਹਰਬਾਨੀ ਜੀ ਮਿਹਰਬਾਨੀ ਤੁਸੀਂ ਵਧੀਆ ਤੋਂ ਵਧੀਆ ਸਾਨੂੰ ਐਦਾਂ ਦੇ ਹੀ ਵੇਖਣ ਵਾਲੇ ਨਾਟਕ ਬਣਾ ਕੇ ਦਿਖਾਓ ਹਾਂਜੀ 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 ਜੀ ਜਰੂਰ ਜੀ ਜਰੂਰ ਇੱਕ ਸੌਰੀ ਅਸੀਂ ਵੀਡੀਓ ਕਾਲ ਨਹੀਂ ਚੱਕ ਸਕਦੇ ਜੀ ਤੇ ਇਹ ਸਾਨੂੰ ਮਾਫ ਕਰਨਾ ਵੀਡੀਓ ਕਾਲ ਸਿਰਫ ਜਿਹੜੇ ਮੈਂਬਰਸ਼ਿਪ ਲਈ ਹੋਈ ਹੈ ਚੈਨਲ ਦੀ ਉਹਨਾਂ ਵਾਸਤੇ ਅਸੀਂ ਟਾਈਮ ਕੱਢਦੇ ਹਾਂ ਸਪੈਸ਼ਲ ਤੇ ਉਹਦੀ ਸਹੂਲਤ ਅਸੀਂ ਵੀਡੀਓ ਕਾਲ ਦੀ ਉਹਨਾਂ ਨੂੰ ਦਿੱਤੀ ਹੋਈ ਹੈ ਮੈਂਬਰਸ ਨੇ ਜਿਹੜੇ ਓਨਲੀ ਤੇ ਜੁਆਇਨ ਬਟਨ ਦਬਕਿ ਉਹ ਮੈਂਬਰਸ਼ਿਪ ਲਈ ਜਾਂਦੀ ਏ ਤੇ ਬਾਕੀ ਵੀਡੀਓ ਕਾਲ ਨਹੀਂ ਅਲਾਉਡ ਹੈਗੀ ਜੀ ਸਿਰਫ ਆਡੀਓ ਕਾਲੀ ਏ ਵੀਡੀਓ ਤਾਂ ਹੁਣ ਸਿੱਧੀ ਵੀਡੀਓ ਕਾਲ ਹੀ ਹੋ ਗਈ ਆਪਣੀ ਜਦੋਂ ਰਿਕਾਰਡਡ ਹੀ ਹੋਣ ਲੱਗ ਗਿਆ ਹੈਲੋ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਹਾਂਜੀ ਕਿੱਥੋਂ ਦੀ ਹਾਂ ਕੀ ਹਾਲ ਚਾਲ ਹੈ ਜੀ ਠੀਕ ਹਾਂ ਹਾਂਜੀ ਹਾਂਜੀ ਠੀਕ ਠਾਕ ਜੀ ਕਿੱਥੋਂ ਬੋਲਦੇ ਹੋ ਜੀ ਕੀ ਨਾਮ ਰੋਪੜ ਜ਼ਿਲ੍ਹਾ ਪਿੰਡ ਰਸੂਲਪੁਰ ਜ਼ਿਲ੍ਹਾ ਪ੍ਰਿਤ ਅੱਛਾ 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 ਹਾਂ ਜੀ ਹਾਂ ਜੀ ਹਾਂ ਜੀ ਕਮੈਂਟਾਂ 'ਚ ਤੁਸੀਂ ਨਾਂ ਵੀ ਬੋਲਿਆ ਸੀ ਹਾਂ ਜੀ ਹਾਂ ਜੀ ਹਾਂ ਜੀ ਬੋਲਿਆ ਸੀ ਜੀ ਪਹਿਲਾਂ ਵੀ ਤੁਹਾਨੂੰ ਫੋਨ ਕਰਿਆ ਸੀ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਕੋ ਟਿਕ ਟਕ ਜੀ ਕੰਮਕਾਰ ਬਹੁਤ ਵਧੀਆ ਚੱਲਦਾ ਹੈ ਹਾਂ ਜੀ ਹਾਂ ਜੀ ਵਧੀਆ ਜੀ ਵਧੀਆ ਬਹੁਤ ਵਧੀਆ ਲੱਗਦੀ ਨੇ ਤੁਹਾਡੇ ਵੀਡੀਓ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਬਹੁਤ ਜ਼ਿਆਦਾ ਧੰਨਵਾਦ ਜੀ ਧੰਨਵਾਦ ਮਾਨ ਨੂੰ ਛੌਂਦੀਆਂ ਨੇ ਮਤਲਬ ਜਿਵੇਂ ਚੰਗਿਆਂ ਨੇ ਚੰਗੀਆਂ ਲੱਗਦੀਆਂ ਜੀ ਅਸਲ ਜਿਹੜਾ ਕੋਈ ਚੰਗਾ ਕੰਟੈਂਟ ਦੇਖਣਾ ਚਾਹੁੰਦਾ ਹੈ ਹਾਂਜੀ ਤੇ ਅਸੀਂ ਤਾਂ ਕਹਿੰਦੇ ਆ ਜੀ ਵੀ ਰੋਜ਼ ਆਉਣ ਤੁਹਾਡੀਆਂ ਵੀਡੀਓਾਂ ਹਾਂਜੀ ਫਿਰ ਉਹ ਕੰਮਕਾਰ ਹੋ ਜਾਂਦੇ ਨੇ ਨਾ ਜੀ ਘਰ ਦੇ ਕੰਮ ਹੋ ਜਾਂਦੇ ਨੇ ਜਾਂ ਹੋਰ ਹਾਂਜੀ ਹਾਂਜੀ ਵੀਡੀਓ ਬਹੁਤ ਵਧੀਆ ਨੇ ਤੇ ਦੇਖਣੇ ਨੂੰ ਬਾਰ-ਬਾਰ ਜੀ ਕਰ ਜਾਂਦਾ ਫਿਰ ਬੰਦਾ ਕਹਿੰਦਾ ਵੀ ਰੋਜ਼ ਆਈ ਜਾਣਾ ਹਾਂਜੀ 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 ਹੋ ਜਾਂਦੇ ਜੀ। ਬਾਕੀ ਤੁਹਾਨੂੰ ਵੀ ਕੰਮ ਧੰਦਾ ਹੁੰਦਾ ਹੁੰਦਾ ਜੀ ਤੁਸੀਂ ਵੀ ਆਪਣਾ ਵੀ ਦੇਖਣਾ ਹੈ। ਨੇ ਕੰਮ ਧੰਦੇ ਕਾਫੀ ਹੋ ਜਾਂਦੇ ਨੇ ਜੀ। ਹਾਂਜੀ ਹਾਂਜੀ ਇੰਨਾ ਹੀ ਬਹੁਤ ਹੈ ਵੀ ਤੁਸੀਂ ਤੀਜੇ ਦਿਨ ਪਾ ਦਿੰਦੇ ਹੋ। ਆ ਜਿਹੜੇ ਤੁਸੀਂ ਆ ਕੇ ਆ ਸੀ ਨਾ ਬੁੱਧਵਾਰ ਵਾਲਾ ਇਹ ਅੱਜ ਪਾਉਂਗਾ ਜੀ। ਨੇ ਜੀ ਅਗਲੇ ਨੂੰ ਪਾਉਗਾ ਇਹ। ਅੱਛਾ ਉਹ ਪਿਛਲੇ ਵਾਲਾ ਸਾਥੋਂ ਮਤਲਬ ਵੀਡੀਓ ਡਿਲੀਟ ਹੋ ਗਈ ਉਹ ਜਿਹੜੀ ਪਿਛਲੇ ਦਿਨ ਬਣੀ ਉਹ ਜੀ ਅੱਜ ਪਾਉਣੀ ਸੀ। ਉਹ ਅਸੀਂ ਇੱਕ ਫੋਲਡਰ ਚ ਰੱਖਤੀ ਕੱਢ ਕੇ ਤੇ ਉਹ ਫੋਲਡਰ ਡਿਲੀਟ ਹੋ ਗਿਆ ਤੇ ਉਹਦਾ ਸਾਨੂੰ ਅਫਸੋਸ ਹੈ ਤੇ ਅੱਛਾ ਜੀ ਉਹ ਅੱਜ ਸਵੇਰੇ ਜਦੋਂ ਮੈਂ ਦੇਖਿਆ ਉਹ ਕਿਸੇ ਪਈ ਹੋਈ ਵੀਡੀਓ ਦੇ ਫੋਲਡਰ ਚ ਸੀਗੀ ਉਹ ਡਿਲੀਟ ਹੋ ਗਿਆ ਭਲੇਖੇ ਨਾਲ ਕਿਤੇ ਅੱਛਾ ਜੀ ਇਸ ਤਰ੍ਹਾਂ ਹੋ ਗਿਆ ਨਹੀਂ ਆਏ ਅਗਲੇ ਉਹ ਅਗਲੇ ਬੁੱਧਵਾਰ ਹੁਣ ਅੱਜ ਵਾਲੀ ਆਜੂਗੀ ਤੇ ਅਗਲੀ ਰਿਕਾਰਡ ਹੋ ਜਾ ਇਸ ਤਰ੍ਹਾਂ ਚ ਇਸ ਚੱਲੂਗਾ ਜੀ ਸਿਸਟਮ ਸਾਰਾ ਅੱਛਾ ਜੀ ਹਾਂ ਜੀ ਹਾਂ ਜੀ ਹਾਂ ਜੀ ਔਰ ਸਤਿ ਸ਼੍ਰੀ ਅਕਾਲ ਅੰਟੀ ਜੀ। ਹਾਂਜੀ ਠੀਕ ਠਾਕ ਜੀ। ਬੈਠੀ ਨੇ ਕੋਲੀ। ਹੈਲੋ। ਕਰਾ ਲਓ ਜੀ ਗੱਲ। ਹਾਂਜੀ ਹਾਂਜੀ। ਹੈਲੋ। ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਔਰ ਠੀਕ ਠਾਕ ਜੀ। ਹਾਂਜੀ ਠੀਕ ਠਾਕ ਜੀ ਵਧੀਆ। ਤੁਸੀਂ ਤਾਂ ਨਾ ਵੀਡੀਓ ਚ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਹੋ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ। ਧੰਨਵਾਦ ਜੀ ਧੰਨਵਾਦ। ਆਸ ਤੁਸੀਂ। ਅਸੀ ਤਾਂ ਕਹਿੰਦੇ ਨਹੀਂ ਵੀ ਪਿੰਡੂ ਬਿਰਸਾ ਆਲਿਆਂ ਦੀ ਵੀਡੀਓ ਦੇਖਣੀ ਆ ਸੀ ਕਹਿੰਦਦੇ ਆ ਸੁਖਪਾਲ ਦੀ ਵੀਡੀਓ ਦੇਖਣੀ ਆ ਮੇਰੀ ਦਾਦੀ ਕਹਿੰਦਦੀ ਉਹ ਮੁੰਡੇ ਆ ਸੁਖਪਾਲ ਲਾਈ ਇਹਨਾਂ ਦੀ ਬਦੌਲਤੀ ਸ਼ੁਰੂ ਹੋਇਆ ਜੀ ਇਹ ਸਾਰਾ ਹਾਂਜੀ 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 ਮੈਂ ਸੁਣਿਆ ਵੀ ਸੀ ਇੰਟਰਵਿਊ 'ਚ ਇਹ ਕਹਿੰਦੇ ਵੀ ਸਾਡੇ ਮਾਂ ਘੁੰਡ ਕੱਢਣ ਵਾਲੇ ਸੀ ਤੇ ਇਹ ਮੈਂ ਸੁਣਿਆ ਸਾਰੀ ਤੁਹਾਡੀ ਇੰਟਰਵਿਊ ਹੋ ਅੱਛਾ ਜੀ ਹਾਂਜੀ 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 ਜੇ ਤੁਸੀਂ ਬਣਾਈ ਹੋਈ ਹੈ ਇੰਟਰਵਿਊ ਪਾਈ ਹੋਈ ਹੈ ਨਾ ਚੈਨਲ ਤੇ ਨਾ ਹਾਂਜੀ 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 ਬਾਕੀ ਤਾਂ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਔਰਤਾਂ ਬੰਦਿਆਂ ਦੇ ਬਰਾਬਰ ਹੀ ਨੇ ਹਾਂਜੀ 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 ਬਿਲਕੁਲ ਹੋਣਾ ਵੀ ਚਾਹੀਦਾ ਜੀ ਤਾਂ ਹੀ ਆਪਣਾ ਸਮਾਜ ਚੱਲੂਗਾ ਇਹ ਤਾਂ ਹੈ ਜੀ ਹਾਂਜੀ ਬਾਕੀ ਵਧੀਆ ਕੰਮ ਕਰਦੇ ਤੁਸੀਂ ਆਂਟੀ ਦਾ ਤਾਂ ਜਾਇ ਕਹਿ ਨਹੀਂ ਸਕਦੇ ਆਪਣੇ ਮੂੰਹ ਤੋਂ ਤਰੀਫ਼ ਵੀ ਨਹੀਂ ਕਰ ਸਕਦੇ ਵੀ ਇੰਨੀ ਵੱਧ ਕੇ ਬਹੁਤ ਗਿਆਨ ਹੈ ਨਾ ਤਾਂ ਹਾਸਾ ਦਾ ਚਿਹਰਾ ਸਾਨੂੰ ਵੀ ਹਸਾ ਦਿੰਦਾ ਸਹੀ ਗੱਲ ਹੈ ਜੀ ਸਹੀ ਗੱਲ ਹੈ ਹਾਂਜੀ ਹਾਂਜੀ ਅਸੀਂ ਤਾਂ ਕਹਿੰਦੇ ਵੀ ਸਾਡੀ ਉਹ ਦੂਜਿਆਂ ਨਾਲ ਵੀ ਗੱਲ ਹੋਵੇ ਪਰ ਉਹਨਾਂ ਨਾਲ ਨਹੀਂ ਹੁੰਦੀ ਜੇ ਕੋਈ ਵੀਡੀਓ ਚ ਆਉਂਦੇ ਨੇ ਕਿ ਨਾਲ ਉਹਨਾਂ ਦਾ ਹਾਂਜੀ ਹਾਂਜੀ ਕਾਫੀ ਨੇਗੇ ਉਹ ਅਸੀਂ ਕਰਾਂਗੇ ਉਹਦਾ ਵੀ ਹਾਂ ਕਾਨਫਰੰਸ ਤੇ ਲੈ ਲਿਆ ਕਰਾਂਗੇ ਹਜੇ ਥੋੜਾ ਜਿਹਾ ਕੰਮ ਕਰ ਜੇ ਉਲਝਿਆ ਹੋਇਆ ਹੈ ਉਨਾਂ ਦਾ ਵੀ ਅੱਛਾ ਜੀ ਹਾਂਜੀ ਕਿਸੇ ਮਤਲਬ ਬਮਾਠਵਾਰ ਹੋ ਜਾਂਦਾ ਜਦੋਂ ਕਰਦਾ ਜੀ ਕੋਈ ਤੇ ਕੋਈ ਗੱਲ ਨਹੀਂ ਉਹ ਅੱਗੇ ਕਰਾਂਗੇ ਆਪਾਂ ਕਾਨਫਰੰਸ ਤੇ ਲੈ ਲਿਆ ਕਰਾਂਗੇ ਉਹਨਾਂ ਨੂੰ ਵੀ ਅੱਛਾ ਜੀ ਹਾਂਜੀ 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 ਸਾਰਾ ਕਰਾਂਗੇ ਸਿਸਟਮ ਅੱਛਾ ਜੀ ਹਾਂਜੀ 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 ਬਾਕੀ ਬਹੁਤ ਵਜੇ ਤੁਸੀਂ ਕੰਮ ਕਰਦੇ ਹੋ ਤੇ ਰੱਬ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ ਧੰਨਵਾਦ ਜੀ ਧੰਨਵਾਦ ਤਰੱਕੀਆਂ ਬਖਸ਼ੇ ਤੁਹਾਡੀ ਵੀਡੀਓ ਬਹੁਤ ਚੱਲਣਾ ਅੱਗੇ ਤੋਂ ਅੱਗੇ ਹੂੰ ਮਿਹਰਬਾਨੀ ਜੀ ਐਦਾਂ ਹੀ ਪਾਈ ਜਾਓ ਲੋਕਾਂ ਨੂੰ ਮਤਲਬ ਜਾਗਰੂਕ ਇੱਕ ਤਰ੍ਹਾਂ ਦਾ ਤੁਸੀਂ ਜਾਗਰੂਕੀ ਕਰਦੇ ਹੋ ਕਈ ਵੀਡੀਓਾਂ 'ਚ ਸਹੀ ਕਰਦੇ ਕਈ ਫਨੀ ਵੀਡੀਓ ਹੁੰਦੀਆਂ ਨੇ ਤੇ ਕਈਆਂ 'ਚ ਬੰਦੇ ਨੂੰ ਉਹ ਵੀ ਆ ਜਾਂਦੀ ਹੈ ਹਾਂ ਸਾਰੇ ਟੇਸਟੀ ਰੱਖਣੇ ਪੈਂਦੇ ਆ ਨਾ ਫਿਰ ਹਾਂਜੀ ਹਾਂਜੀ ਫਨੀ ਵੀ ਹੁਣ ਭਾਲਦੇ ਨੇ ਬੱਚੇ ਵੀ ਕਾਫੀ ਜੁੜੇ ਹੋਏ ਨੇ ਤੇ ਬੱਚੇ ਕਹਿੰਦੇ ਆ ਵੀ ਫਨੀ ਵੀ ਚਾਹੀਦੀ ਏ ਸਾਨੂੰ ਤੇ ਸਾਰੇ ਤਰ੍ਹਾਂ ਦੇ ਫਿਰ ਰੱਖਣਾ ਪੈਂਦਾ ਹੈ ਟੇਸਟ ਦਾ ਹਾਂ ਜੀ ਹਾਂ ਜੀ। ਆ ਕੀ ਕਹਿੰਦੇ ਨੇ? ਅੰਮਾ ਹਾਂ ਕੀ ਕੈਸੀ ਹੁਣ ਤੁਹਾਡੀ ਵੀਡੀਓ ਮਹਾ ਮਹਾ ਕੰਜੂਸ ਡੱਬਰ ਹਾਂ ਜੀ ਹਾਂ ਜੀ। ਮਹਾ ਕੰਜੂਸ ਬਹੁਤ ਵਧੀਆ ਵੀਡੀਓ ਸੀ ਹੋ ਗਈ। ਧੰਨਵਾਦ ਜੀ ਧੰਨਵਾਦ। ਹਾਂ ਜੀ ਹਾਂ ਜੀ। ਮੈਨੂੰ ਤਾਂ ਬਹੁਤ ਹਾਸਾ ਆਇਆ ਜਦੋਂ ਤੁਸੀਂ ਕਿਹਾ ਸੀ ਨਾ ਵੀ ਮੇਰੇ ਕੰਡਾ ਵੱਜ ਗਿਆ ਵੀ ਮੇਰੀ ਚੱਪਲ ਨਾ ਘਾਸ ਤੇ ਚੱਪਲ ਨੇ ਘਾਸ ਜਾਣਾ ਸੀ ਮੈਨੂੰ ਬਹੁਤ ਹਾਸਾ ਆਇਆ। ਮੇਰੇ ਤਾਂ ਹਾਸਾ ਸਕੇਟਡ ਦੁਖਣ ਲੱਗ ਗਿਆ। ਹਾਂ ਕੰਜੂਸ ਤਾਂ

ਪਤਾ ਬਾਲ ਨਹੀਂ ਬੋਦਾ ਮਿੰਨਾ ਬਾਲ ਅੱਛਾ ਅੱਛਾ ਇਹ ਹੋਰ ਨੰਬਰ ਹੈ ਤੁਹਾਡਾ ਨਾਮ ਮੇਰਾ ਕਿਹਦੇ ਸੀ ਜਵਾ ਮੁੰਡੇ ਦਾ ਆ ਕੇ ਮੈਂ ਵੀ ਵੀਡੀਓ ਕਰ ਗਈ ਇਹ ਨਹੀਂ ਵੀਡੀਓ ਚੈੱਕ ਦੀ ਨਹੀਂ ਮੇਰੇ ਅੱਛਾ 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 ਤੁਹਾਡਾ ਨੰਬਰ ਹੈ ਬਹੁਤ ਕੀਤੀ ਵੀਡੀਓ ਮੈਂ ਕਹਿੰਦਾ ਠੋਖਾ ਉਧੇ ਵੰਗੂ ਹੀ ਦੇ ਗਿਆ ਨਾ ਨਾ ਵੀਡੀਓ ਕਾਲ ਨਹੀਂ ਨਾ ਇੱਥੇ ਇਕੱਲੇ ਵੀਡੀਓ ਤਾਂ ਆਪਣੀ ਰਿਕਾਰਡ ਹੋ ਰਹੀ ਹੈ ਹੁਣ ਅੱਛਾ ਅੱਛਾ ਹਾਂ ਹਾਂ ਰਿਕਾਰਡਡ ਹੋ ਰਹੀ ਹੈ ਨਾ ਨੀ ਵੀ ਤੁਸੀਂ ਉਹ ਵੀਡੀਓ ਕਾ ਨਹੀਂ ਕਰ ਸਕਦੇ ਆਪਾਂ ਨਹੀਂ ਵੀਡੀਓ ਕਾਲ ਨਹੀਂ ਕਰ ਸਕਦੇ ਤੇ ਅੱਛਾ ਤੁਝੂ ਗੱਲ ਕਰ ਹਾਂ ਉਹ ਰਿਕਾਰਡ ਹੋ ਰਹੀ ਏ ਤੁਹਾਡੀ ਆਵਾਜ਼ ਰਿਕਾਰਡ ਹੋ ਰਹੀ ਏ ਹੁਣ ਵੀਡੀਓ ਸਾਡੀ ਰਿਕਾਰਡ ਹੋ ਰਹੀ ਏ ਉਹ ਵੀਡੀਓ ਅਗਲੇ ਆਪਣੇ ਬੁੱਧਵਾਰ ਵੀਡੀਓ ਆ ਜਾਂਦੀ ਏ ਉਹ ਜਿਹੜੀ ਆ ਬੁੱਧਵਾਰ ਰਿਕਾਰਡ ਹੁੰਦੀ ਏ ਅੱਛਾ ਹਾਂ ਅੱਛਾ ਜੇ ਅਗਲੇ ਬੁੱਧਵਾਰ ਆਏਂਦੀ ਅਗਲੇ ਬੁੱਧਵਾਰ ਆ ਜਾਂਦੀ ਏ ਤਾਂ ਮੈਂ ਤਾਂ ਮੈਂ ਇਹ ਦੱਸਦਾ ਹਾਂ ਮੈਂ ਤਾਂ ਨਿਗਾਹ ਕੇ ਮੈਂ ਕੋਲ ਬਿੱਟਾ ਨਾਲ ਬੈਠਾ ਮੈਂ ਲੈ ਲੀ ਮੰਗ ਤਾ 9 ਵਜੇ ਤਾਂ ਨਿਕਲ ਰਿਹਾ ਅੱਛਾ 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 ਹੋਰ ਠੀਕ ਠਾਕ ਹੈ ਸਾਡੇ ਆੜ ਘੋੜਾ ਸੋਹਣਾ ਵਾਸੀ ਹੈ ਨਹੀਂ ਅੱਛਾ ਸਾਡੇ ਪਹਾੜਾਂ ਦਾ ਸਾਰੇ ਸੋਹਣੇ ਹੁੰਦੇ ਆ ਸੋਹਣੇ ਬਹੁਤ ਹੈ ਨਹੀਂ ਸਾਡੇ ਪਹਾੜਾਂ ਦਾ ਸਾਰੇ ਸੋਹਣੇ ਹੁੰਦੇ ਨੇ ਅਸੀਂ ਤਾਂ ਬੰਨੀ ਮਿਹਨਤ ਕਰਦੇ ਆ ਸਾਰਿਆਂ ਤੇ ਬੈਂਜੀ ਕੋ ਬਕਰੀ ਗੱਲ ਸੀ ਹਾ ਤੱਕ ਨਹੀਂ ਹਾਂ ਹੋ ਸਕਦਾ ਕੋਣ ਹੈ ਕਿਸੇ ਨੂੰ ਕੋ ਨਹੀਂ ਉਹ ਕਹਿੰਦਾ ਮੈਂ ਕਹਿੰਦਾ ਮੀਟਣਾ ਹੋਣਾ ਤਾਂ ਕਹਿੰਦੇ ਭੈਲਿਆ ਇਹ ਗੱਲ ਇਹ ਗੱਲ ਕਿਤੇ ਕਿਤੇ ਵਕਰੀ ਹੁੰਦੀ ਹੈ ਗੱਲਾਂ ਹਾਂ ਹਾਂ ਇਹ ਤਾਂ ਹਾਂ ਸਹੀ ਇਹ ਤਾਂ ਗੱਲ ਸਹੀ ਹੈ ਹਾਂ ਇਹ ਗੱਲ ਵਕਰੀ ਸੀ ਅਸੀਂ ਹੰਗਰੀ ਵਾਲੀ ਇਹ ਗੱਲ ਤਾਂ ਹੈ ਕਿ ਉਹ ਖਮਾਣਾ ਕੁਝ ਨਹੀਂ ਹੂੰ ਕਿਉਂਕਿ ਪਿਆਰੀ ਜਾਂਦਾ ਸੀ ਉਹ ਉਹ ਕਿ ਦੂਜਾ ਸੀ ਉਹਦੇ ਮੂੰਹ ਚ ਪਾਣੀ ਆਈ ਜਾਂ ਲੇਕਿਨ ਤਨ ਕੋਈ ਤਾਂ ਕੋਈ ਨਹੀਂ ਹਾਂ ਵੀ ਚਲ ਕੋਸਤਾ ਆਊਗਾ ਉਹਨੇ ਆ ਕੇ ਚਲ ਕੋਸਤਾ ਆਊਗਾ ਹੈ ਦੋਨੇ ਚੀਜ਼ਾਂ ਵਧੀਆ ਨੇ ਹਾਂ ਇਹ ਨਹੀਂ ਪਤਾ ਸੀ ਕੁਝ ਵੀ ਨਹੀਂ ਆਉਂਦਾ ਪਾਸੇ ਵੀ ਨਹੀਂ ਆਇਆ ਹਾਂ ਇਹ ਤੇ ਹੀ ਨੰਬਰ ਸਕੀਮ ਲਾਈਵ ਬੈਠੇ ਨੇ ਤਾਂ ਹਾਂ ਹੂੰ ਬੋਲ ਯਾਰ ਕਿਸਾ ਅਦਾਈ ਅੱਛਾ ਥੈਂਕ ਯੂ ਥੈਂਕ ਯੂ ਬਈ

ਤੂੰ ਬਦਨਿੰਦਾ ਦਿਮਾਗ ਕਿਵੇਂ ਬਹੁਤ ਦਿਮਾਗ ਲਾਇਆ ਹੋਇਆ ਨੜਕ ਜੀ ਤੁਸੀਂ ਐ ਇੰਨੀ ਗੱਲ ਪਕਣੀ ਬਹੁਤ ਉਕਤਵੇਂ ਦੀ ਸਹੀ ਗੱਲ ਐ ਸਹੀ ਗੱਲ ਐ ਆਹ ਇੱਕ ਤਾਂ ਕਿ ਨੜਕ ਨਾ ਹਸੀਆ ਮੇ ਬਹੁਤ ਜਿਆਦਾ ਹਸੀਆ ਮਾ ਲੈਂਦਾ ਸੀ ਗਈ ਵਈ ਤੜਕ ਸੀ ਹੂੰ ਹੂੰ ਐ ਲੱਗਿਆ ਮੈਨੂੰ ਨਾ ਤੜਕ ਵੱਖ ਸੀ ਉਹ ਨੜਕ ਤਾਂ ਚੱਲੀ ਜਾਂਦਾ ਸੱਤ ਦੇ ਵਾਤਾ ਕਿਉਂ ਨੌ ਦੇ ਵਾਤਾ ਹੂੰ ਹੂੰ ਬਾਏ ਕੇ ਕਿਆ ਪਿਆ ਹੋਵੇ ਹਾਂ ਤੇ ਨਾਲ ਜਲਵਾੜੀ ਹਾਂ ਹਾਂ ਉਹ ਚਾਹ ਦੀ ਗੱਲ ਵੀ ਬਈ ਪਸੰਦ ਸੀ ਕਹਿੰਦੇ ਚਾਹ ਨਹੀਂ ਕਿ ਮਨ ਲਾ ਕਿ ਤੂੰ ਚਾਹ ਵੀ ਪੀਦੀ ਹੋ ਮਿੱਠਾ ਚਾਹ ਨੂੰ ਪਿਆਦੀ ਕੱਪ ਕੱਪ ਤੂੰ ਆਖ ਰਿਹਾ ਰੱਖ ਤਾ ਥੱਲੇ ਹਾਂ ਮੈਂ ਸੋਚ ਜਾ ਕਿ ਨਹੀਂ ਨਹੀਂ ਕਿਵੇਂ ਸੱਚੀ ਤੇ ਨਾ ਪਾ ਕਿ ਕਿ ਸਾਨੂੰ ਚਾਹ ਪਿਆਦੀ ਹਾਂ ਨਹੀਂ ਬਾਰੇ ਨਹੀਂ ਬੜਾ ਸੋਣਾ ਲਾ ਕੇ ਸਾਰਾ ਇਹ ਸਹੀ ਗੱਲ ਹੈ ਸਾਰਾ ਤੋਂ ਹੁੰਦਾ ਕਿ ਸਾਰਾ ਇਹ ਹਾਂ ਸਹੀ ਗੱਲ ਹੈ ਤੂੰ ਜਾਣੇ ਦੁਹਰਾ ਰਹੇ ਮੈਂ ਇਹ ਤਾਉ ਹਾਂ ਹਾਂ ਕੋਣ ਆ ਜਿਹੜਾ ਹਾਂ ਅੱਜ ਆ ਨਹੀਂ ਮਿਲਿਆ ਕੋਣ ਨੂੰ ਕੁਸਮ ਹੀ ਨਹੀਂ ਮਿਲਿਆ ਉਹਦਾ ਕਿ ਤੁਸੀਂ ਬੋ ਦਸੀਏ ਉਹ ਲੋਮਨ ਕਿ ਬਣਾ ਤੇ ਆਂਦੇ ਨਾ ਨਾ ਤੇ ਉਹ ਕੋਈ ਪੱਕਾ ਹੀ ਹੋ ਰਿਹਾ ਕਿੱਦਾਂ ਲੱਗ ਰਿਹਾ ਮੈਂ ਕਹਿੰਦਾ ਤੈਨੂੰ ਮੈਂ ਨਾ ਕੁਝ ਨਹੀਂ ਜਦੋਂ ਮੱਕੂ ਗਿਆ ਪਾਸ ਕਿੱਦਾਂ ਆਇਆ ਮੈਂ ਨਾ ਬੈਠਿਆ ਲਿਖਦਾ ਨਾ ਇੰਟਰ ਕਹਿੰਿਆ ਨਾ ਮੈਂ ਕਹਿੰਦਾ ਕੋਈ ਚੱਕਾ ਨਹੀਂ ਮੈਂ ਹੁਣ ਬੀਜੀ ਜੀ ਬਹੁਤ ਚਲੀ ਗਈ ਪਹਿਲਾਂ ਹਾਂ ਫੇਰ ਫੋਨ ਆਈ ਜਾਂਦੇ ਨੇ ਨਾ ਹੁਣ ਸੋਡੇ ਵਿੱਚ ਵੀ ਆ ਗਏ ਕਈ ਫੋਨ ਕੋਲ ਚੱਕਰੋ ਜੀ ਆਪਣੇ ਤਾਂ ਕਰ ਕੇ ਵੀ ਹੋ ਜਾਂਦੇ ਹਾਂ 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 ਕੋਈ ਗੱਲ ਨਹੀਂ ਕੋਈ ਗੱਲ ਨਹੀਂ ਓਕੇ ਵੀਰੇ ਥੈਂਕ ਯੂ ਥੈਂਕ ਯੂ ਥੈਂਕ ਯੂ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਅੱਛਾ ਜੀ ਹਾਂ ਜੀ ਬਖਤਗੜ ਹਾਂ ਬਰਨਾਲਾ ਸਾਹਿਬ ਤੇ ਅੱਛਾ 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 ਹਾਂ ਜੀ ਹਾਂ ਜੀ ਹਾਂ ਜੀ ਆਂ ਤਾਂ ਮੈਂ ਬਹੁਤ ਦੇਰੀ ਥੋੜਾ ਫੋਨ ਟਰਾਈ ਕਰਿਆ ਹੁਣ ਆਈ ਜਾਂਦੇ ਨੇ ਫੋਨ ਜੀ ਹਾਂ ਨੇ ਹੋਂ ਤਾਂ ਮੈਂ ਤਾਂ ਬਣਾ ਟਾਈਮ ਹੋ ਗਿਆ ਮੈਂੰਦਾ ਨਾਲ ਘਟੋ ਘਟ ਸਾਲ ਹੋ ਗਿਆ ਉਹ ਘਰ ਦੇ ਨੂੰ ਅੱਛਾ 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 ਤੇ ਉਹ ਪਹਿਲਾਂ ਫਿਰ ਸਾਡਾ ਖੁੱਲਾ ਜਿਹਾ ਸਿਸਟਮ ਸੀ ਨਾ ਜਦੋਂ ਟਾਈਮ ਜਾਂ ਹੁੰਦਾ ਸੀ ਉਦੋਂ ਖੋਲਦੇ ਸੀ ਸ਼ਾਇਦ ਉਦੋਂ ਨਾਂ ਲਾਇਆ ਹੋਵੇ ਤੁਸੀਂ ਤੇ ਹੁਣ ਅਸੀਂ ਬੁੱਧਵਾਰ ਫਿਰ ਪੱਕਾ ਰੱਖਤਾ ਐ ਇਸੇ ਗੱਲ ਦੇ ਮਾਰਿਆਂ ਨੇ ਹੁਣ ਮਿਲਣ ਦਾ ਵੀ ਪੱਕਾ ਟਾਈਮ ਐ ਇਹ ਵੀ ਪੱਕਾ ਹੈ ਹਾਂ ਹਾਂ ਬੜੇ ਹਮ ਤਾਂ ਮੈਂ ਪੜਿਆ ਹਾਂ ਹਾਂਜੀ ਹਾਂ ਹੁਣ ਤਾਂ ਮੈਂ ਦੇਖ ਲਿਆ ਸੀ ਜਾਂ ਤੁਹਾਡਾ ਮੈਸੇਜ ਉਹ ਵੀ ਐਨੇ ਟਾਈਮ ਤੋਂ ਐਨੇ ਟਾਈਮ ਬਾਕੀ ਲਾਉ ਹਾਂਜੀ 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 ਤੇ ਦਿਨੇ ਤਾਂ ਫਿਰ ਸਾਨੂੰ ਬੰਦ ਰੱਖਣਾ ਪੈਂਦਾ ਜੀ ਫਿਰ ਮਜਬੂਰੀ ਹੈ ਫਿਰ ਇਹ ਕੰਮ ਨਹੀਂ ਹੁੰਦਾ ਨਾ ਮਿੰਟ ਤੋਂ ਬਾਅਦ ਫਿਰ ਟਰੈਂਟ ਰਿਆਂ ਜੇ ਹੋਣ ਲੱਗ ਜਾਂਦੀ ਹੈ ਫਿਰ ਉਹ ਡਿਸਟਰਬ ਹੋ ਜਾਂਦੇ ਆ ਸਾਰਾ ਧਿਆਨ ਭਟਕ ਜਾਂਦਾ ਤੇ ਤਾਂ ਕਰਕੇ ਜਿੰਨਾ ਚਿਰ ਕੰਮ ਚੱਲਦਾ ਫਿਰ ਉਹਨੇ ਚਿਰ ਹਾਂਜੀ ਹਾਂਜੀ ਠੀਕ ਠਾਕ ਜੀ ਵਧੀਆ ਵਧੀਆ ਹਿੰਦੁਸਤਾਨ ਫੈਮ ਨਹੀਂ ਹੈ ਲੈ ਹਾਂਜੀ ਠੀਕ ਠਾਕ ਜੀ ਹਾਂ ਸ਼ਿਕਾਂ ਜੀ ਸ਼ਿਕਾਂ ਉਹ ਲੋਕ ਸੋਈਗੇ ਮੀਆ ਠੀਕ ਠਾਕ ਜੀ ਵਧੀਆ ਤੁਸੀਂ ਦੱਸੋ ਕਿਵੇਂ ਬਹੁਤ ਸੋਹਣੀਆਂ ਫਿਲਮਾਂ ਹੁੰਦੀਆਂ ਨੇ ਜੀ ਤੁਹਾਡੀਆਂ ਧੰਨਵਾਦ ਜੀ ਬੜੀਆਂ ਹੁੰਦੀਆਂ ਨੇ ਮੈਂ ਹਰ ਰੋਜ਼ ਦੀ ਮੈਂ ਹੁਣ ਵੀ ਦੇਖਦੀ ਸੀ ਕੰਜੂਰ ਤੋਂ ਬੜਾ ਅੱਛਾ ਮੈਂ ਹੁਣ ਵੀ ਇਹੀ ਦੇਖਦੀ ਸੀ ਜੀ ਹਾਂਜੀ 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 ਹੋਰ ਮੈਂ ਜਦੋਂ ਤੁਸੀਂ ਮੈਨੂੰ ਤਾਸ਼ ਨੂੰ ਕਿੱਥੇ ਕਿੱਥੇ ਰੋਣ ਪੈਂਦਾ ਹਾਂਜੀ ਪਿੰਡ ਸਾਡਾ ਮਾਨਸਾ ਬਲਾਡਾ ਪੀਖੀ ਤਿੰਨੇ ਸ਼ਹਿਰਾਂ ਦੇ ਵਿਚਕਾਰ ਪੈ ਜਾਂਦੇ ਜੀ 10-10 ਕਿਲੋਮੀਟਰ ਨੇ ਸਾਥੋਂ ਤਿੰਨੇ ਸ਼ਹਿਰ ਅੱਛਾ ਸਾ ਠੀਕ ਆ ਠੀਕ ਆ ਹਾਂਜੀ ਮਾਨਸਾ ਇਧਰ ਬਠਿੰਡਾ ਹੈ ਸਾਡੇ ਹੁੰਦੇ ਨੇ ਹਾਂਜੀ ਬਠਿੰਡਾ ਤਾਂ ਸਾਥੋਂ ਪੈਂਦਾ 60 ਕਿਲੋਮੀਟਰ ਇਹ ਇਧਰ ਮਾਨਸਾ ਤਾਂ ਮਤਲਬ ਬਰਨਾਲੇ ਆਉਣਾ ਹੋਵੇ ਤੁਸੀਂ ਸਿੱਧੇ ਹੀ ਹੈ ਨਾ ਮਤਲਬ ਧੌਲੇ ਵਿੱਚ ਦੀ ਇਧਰ ਆਖ ਲਈਏ ਰੱਖੋ ਹਾਂਜੀ ਇਹ ਸਿੱਧੀ ਵਾਂਸਾ ਕੈਂਚੀਆਂ ਤੇ ਹੁੰਦੀ ਐ ਰੋਡ ਅੱਛਾ ਠੀਕ ਹਾਂਜੀ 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 ਇਹ ਰੂਮ ਨਹੀਂ ਆਣਾਂਗੇ ਆਪਾਂ ਪਰ ਮੈਨੂੰ ਨਹੀਂ ਹਾਂ ਬਹੁਤ ਬਹੁਤ ਦੇਖ ਲਈ ਅਮ ਨੇ ਕਦੇ ਕੋਈ ਮੈਸ ਨਹੀਂ ਕੀਤੀ ਹੈ ਤੇ ਮੈਂ ਕਦੇ ਕੋਈ ਮੈਸ ਨਹੀਂ ਮੈਨੂੰ ਜੀ ਰੂਮ ਤੇ ਸਾਨੂੰ ਐ ਜੀ ਕੋਈ ਕੰਡੀਆਂ ਹਾਂਜੀ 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 ਜ਼ਰੂਰ ਜੀ ਜ਼ਰੂਰ ਹਾਂਜੀ ਹਾਂ ਹਾਂ ਦੱਸੋ ਵੇ ਵਧੀਆ ਜੀ ਠੀਕ ਠਾਕ ਵਧੀਆ ਤਾਂ ਪੀ ਕੇ ਕਰ ਦਿੱਤਾ ਹੈ ਉਹ ਬੱਚੇ ਰਿਹਾ ਹਾਂਜੀ ਹਾਂਜੀ ਠੀਕ ਠਾਕ ਜੀ ਠੀਕ ਕੋਈ ਆਨੇ ਵੀਰੇ ਜੀ ਬਸ ਨਾ ਕਿ ਵੀ ਨੰਬਰ ਲਗਦਾ ਹੈ ਨੰਬਰ ਕਦੇ ਚੱਕਿਆ ਨਹੀਂ ਸੀ ਤੁਹਾਡੇ ਅੱਛਾ ਮੈਂ ਕੋਈ ਗੱਲ ਨਹੀਂ ਜੀ ਠੀਕ ਯਾ ਓਕੇ ਜੀ ਓਕੇ ਥੈਂਕ ਯੂ ਥੈਂਕ ਯੂ ਸਾਢੇ 9 ਵਜ ਗਏ ਜੀ ਹੁਣ ਤੇ ਟਾਈਮ ਤਾਂ ਆਪਣਾ ਸਾਢੇ 9 ਤੱਕ ਦੇ ਹੁੰਦੇ ਵੈਸੇ ਚਲੋ ਕੋਈ ਗੱਲ ਨਹੀਂ ਚਲੋ ਵੇਟ ਕਰ ਲੈਂਦੇ ਆ ਪੰਜ ਚਾਰ ਪੱਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਇੰਨਾ ਤੁਸੀਂ ਪਿਆਰ ਦਿੱਤਾ ਅਸੀਂ ਤਾਂ ਸ਼ੌਂਕ ਜੇ ਨੂੰ ਮਤਲਬ ਵੈਸੀ ਸ਼ੁਰੂ ਕਰਿਆ ਸੀ ਇਹ ਪ੍ਰੋਗਰਾਮ ਸਾਰਾ ਸਾਨੂੰ ਪਤਾ ਨਹੀਂ ਸੀ ਇਹ ਪ੍ਰੋਫੈਸ਼ਨ ਵੀ ਬਣ ਜਾਊਗਾ ਤਾਂ ਹੀ ਅਸੀਂ ਬੋਲਦੇ ਰਹੇ ਹਾਂ ਵੀ ਸਾਡਾ ਪ੍ਰੋਫੈਸ਼ਨ ਨਹੀਂ ਹੈਗਾ ਇਹ ਪੈਸ਼ਨ ਹੈ 2 ਸਾਲ ਤੱਕ ਸਾਡਾ ਪੈਸ਼ਨ ਹੀ ਰਿਹਾ ਫੇਰ ਪ੍ਰੋਫੈਸ਼ਨ ਬਣ ਗਿਆ ਹੌਲੀ ਹੌਲੀ ਉਹ ਵੀ ਇਹਨਾਂ ਦੀ ਬਦੌਲਤ ਬਸ ਇਹ ਨਕਲਾ-ਨੁਕਲਾ ਲਾਉਂਦੀ ਰਹਿੰਦੀ ਸੀ ਅਜੇ ਤੱਕ ਇਹਨੇ ਜਿਹਦੀਆਂ ਇਹ ਨਕਲਾਂ ਲਾਉਂਦੀ ਸੀ ਉਹ ਵੀ ਜਿਉਂਦੇ ਰਹਿਣ ਉਹਨਾਂ ਨੂੰ ਦੱਸ ਨਹੀਂ ਸਕਦੇ ਬਸ ਅਸੀਂ ਇਹ ਕੀ ਦੀਆਂ ਲਾਉਂਦੇ ਸੀ ਇਹਦੇ ਨਾਲ ਲੜਨਾ ਪੈਣਾ ਤੁਹਾਡੇ ਨਾਲ ਇਹਦੇ ਨਾਲ ਲੜਨਾ ਪੈਣਾ ਤੁਹਾਡੇ ਨਾਲ ਜੇ ਸੱਚੀ ਗੱਲ ਦੱਸਤੀ ਓਕੇ ਜੀ ਫਿਰ ਕੋਣ ਆ ਗਿਆ ਸਾਹਿਬ ਜੀ ਨਾਲ ਹੈਲੋ ਹਾਂਜੀ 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 ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਹਾਂ ਬੜੀ ਕਿਵੇਂ ਰਹਿਖਾ ਹਾਂਜੀ ਹਾਂਜੀ ਵਧੀਆ ਜੀ ਵਧੀਆ ਆ ਵੀਰੇ ਤੁਹਾਡੇ ਬਹੁਤ ਵੀਡੀਓ ਦੇਖਦੇ ਆ ਅਸੀਂ ਹਰ ਰੋਜ਼ ਦੋ ਦੋ ਤਿੰਨ ਤਣਾਰ ਦੇਖਦੇ ਆ ਧੰਨਵਾਦ ਬਹੁਤ ਫੈਨ ਬਣ ਗਏ ਤੁਹਾਡੇ ਮਿਹਰਬਾਨੀ ਕਿਹੜਾ ਪਿੰਡ ਆ ਤੁਹਾਡਾ ਅਸੀਂ ਲੁਧਿਆਣਾ ਦੇ ਕੋਲ ਆ ਸਾਡਾ ਪਿੰਡ ਨੂਰ ਵਾਲਾ ਆ ਅੱਛਾ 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 ਹਾਂ ਜੀ ਮੇਰਾ ਪੋਤਾ ਚਾਰ ਪੰਜ ਸਾਲ ਦਾ ਉਹ ਇੰਨਾ ਫੈਨ ਹੈ ਸਕੂਲ ਆਉਂਦਾ ਹੀ ਰੌਲਾ ਪਾ ਲਾ ਜਾਂਦਾ ਜੱਸੇ ਜੀ ਵੀਡੀਓ ਦਿਖਾਉ ਜੱਸੇ ਵੀਡੀਓ ਦਿਖਾਉਂਦਾ ਹਾਂ ਜੀ ਹੋਰ ਸੀ ਤੁਹਾਨੂੰ ਵੀਰ ਜੀ ਹੁਣ ਮੇਲ ਲਾਉਣਾ ਜ਼ਰੂਰ ਸਾਰਿਆਂ ਨੇ ਹਾਂ ਜੀ ਹਾਂ ਜੀ ਜ਼ਰੂਰ ਜੀ ਜ਼ਰੂਰ ਤੁਸੀਂ ਕਿੰਨੇ ਵਜੇ ਤੋਂ ਮੇਲ ਦੇ ਹੁੰਦੇ ਹੋ ਵੀਰ ਜੀ 29 ਤਰੀਕ ਨੂੰ ਤੁਸੀਂ ਆ ਜਾਓ ਜੀ ਕੋਈ ਗੱਲ ਨਹੀਂ अच्छा जी ठीक ठाक वीर जी जरूर मिलेंगे और बहन जी ठीक ठाक नहीं हां जी हां जी हां जी सुन <laughs> ही जांदे ने जी वीर जी ਤੁਹਾਡੀਆਂ ਵੀਡੀਓ ਬਹੁਤ ਵਧੀਆ ਨੇ ਤੁਸੀਂ ਬਹੁਤ ਵਧੀਆ ਸੰਦੇਸ਼ ਦਿੰਨੇ ਹੋ ਬਹੁਤ ਸਾਡਾ ਮਨ ਪਰਚਾਵਾ ਹੁੰਦਾ ਸਾਡੀ ਵੀਡੀਓ ਨਾਲ ਮਿਹਰਬਾਨੀ ਜੀ ਮਿਹਰਬਾਨੇ ਐਸਾ ਕਿਦੋਂ ਦੇ ਕਹਿਣਾ ਤੁਹਾਨੂੰ ਮਿਲਣ ਆਉਣ ਨੂੰ ਸਾਡਾ ਟਾਈਮ ਹੀ ਨਹੀਂ ਲੱਗਿਆ ਹੁਣ ਜਰੂਰ ਆਵਾਂਗੇ ਨਹੀਂ ਕੋਈ ਗੱਲ ਨਹੀਂ ਜੀ ਜਰੂਰ ਜਰੂਰ हां जी हां जी ਹੋਰ ਠੀਕ ਠਾਕ ਹੈ हां जी ਠੀਕ ਠਾਕ ਜੀ ਵਧੀਆ ਵਧੀਆ ਅੱਛਾ ਕੀ ਕਵੀ ਜੀ ਸਤਿ ਸ੍ਰੀ ਅਕਾਲ ਓਕੇ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ